ਨਾਨੀ ਦਾ ਪਿਆਰ। ਮਾਘ ਮਹੀਨੇ ਦੀ ਠੰਡੀ ਸਵੇਰ ਸੀ। ਪਿੰਡ ਦੇ ਇੱਕ ਪੁਰਾਣੇ ਘਰ ਵਿੱਚ ਇੱਕ 75 ਸਾਲ ਦੀ ਬਜ਼ੁਰਗ ਔਰਤ ਜਸਵਿੰਦਰ ਕੌਰ ਰਜਾਈ ਵਿੱਚ ਲਪੇਟੀ ਹੋਈ ਬੈਠੀ ਸੀ। ਉਸ ਦੇ ਕੋਲ ਹੀ ਇੱਕ ਪੁਰਾਣੀ ਡਾਇਰੀ ਸੀ, ਜਿਸ ਵਿੱਚ ਉਹ ਹਰ ਰੋਜ਼ ਕੁਝ ਲਿਖਦੀ ਸੀ। ਪਰ ਅੱਜ ਉਸ ਦੀਆਂ ਅੱਖਾਂ ਲੱਭ ਰਹੀਆਂ ਸਨ ਆਪਣੇ ਪੁੱਤ ਨੂੰ, ਜੋ ਸ਼ਹਿਰ ਗਿਆ ਹੋਇਆ ਸੀ। ਉਸ ਦਾ ਨਾਤੀ ਰਣਜੀਤ ਹੁਣ 10 ਸਾਲ ਦਾ ਹੋ ਗਿਆ ਸੀ। ਪਿਛਲੇ ਸਾਲ ਨਾਨਕੀ ਦੇ ਘਰ ਵਿੱਚ ਇੱਕ ਮਹੀਨਾ ਰਿਹਾ ਸੀ। ਉਸ ਸਮੇਂ ਦੀਆਂ ਯਾਦਾਂ, ਗੁੱਡੀਆਂ-ਗੁੱਡਿਆਂ ਦੇ ਖੇਡ, ਨਾਨੀ ਦੇ ਹੱਥ ਦੀ ਖੀਰ ਤੇ ਰਾਤ ਨੂੰ ਸੁਣਾਈਆਂ ਪੁਰਾਣੀਆਂ ਕਹਾਣੀਆਂ, ਸਭ ਕੁਝ ਨਾਨੀ ਨੂੰ ਅੱਜ ਵੀ ਯਾਦ ਸੀ। ਜਸਵੰਤ ਕੌਰ ਦੇ ਪੁੱਤ ਗੁਰਦੇਵ ਸਿੰਘ ਨੇ ਪਿੰਡ ਛੱਡ ਕੇ ਸ਼ਹਿਰ ਵਸਿਆ। ਸ਼ਹਿਰੀ ਜੀਵਨ ਦੀ ਚਮਕ-ਦਮਕ ਨੇ ਉਸ ਨੂੰ ਪਿੰਡ ਤੋਂ ਦੂਰ ਕਰ ਦਿੱਤਾ। ਪਿਤਾ ਦੀ ਮੌਤ ਤੋਂ ਬਾਅਦ ਜਸਵੰਤ ਕੌਰ ਨੇ ਆਪਣੇ ਪੁੱਤ ਦੀ ਪਰਵਰਿਸ਼ ਇਕੱਲੇ ਹੀ ਕੀਤੀ। ਉਸ ਨੇ ਖੇਤਾਂ 'ਚ ਮਿਹਨਤ ਕੀਤੀ, ਥੱਲੇ ਵੱਸੀਆਂ ਝੱਲੀਆਂ, ਪਰ ਪੁੱਤ ਨੂੰ ਕਦੇ ਘੱਟ ਨਹੀਂ ਹੋਣ ਦਿੱਤਾ। ਜਦੋਂ ਗੁਰਦੇਵ ਵਿਆਹ ਕਰਵਾ ਕੇ ਆਪਣੀ ਘਰਵਾਲੀ ਮੀਨਾ ਨੂੰ ਲੈ ਕੇ ਸ਼ਹਿਰ ਵਸ ਗਿਆ, ਤਾਂ ਕਿਹਾ ਕਿ ਮਾਂ, ਪਿੰਡ ਹੀ ਚੰਗਾ, ਅਸੀਂ ਤੁਹਾਨੂੰ ਵੇਖਣ ਆ ਜਾਇਆ ਕਰਾਂਗੇ। ਪਰ ਵੇਖਣ ਆਉਂਦਾ ਸਾਲ ਵਿੱਚ ਇੱਕ ਵਾਰ ਹੀ ਬਣਿਆ। ਪਰ ਰਣਜੀਤ ਉਹ ਵੱਖਰਾ ਸੀ। ਨਾਨੀ ਨਾਲ ਉਸਦਾ ਰਿਸ਼ਤਾ ਵਧੇਰੇ ਗੂੜ੍ਹਾ ਸੀ। ਨਾਨੀ ਉਸਦੇ ਲਈ ਸਿਰਫ਼ ਦਾਦੀ ਜਾਂ ਨਾਨੀ ਹੀ ਨਹੀਂ, ਇੱਕ ਮਿੱਤਰ ਸੀ। ਰਣਜੀਤ ਅਕਸਰ ਵੀਡੀਓ ਕਾਲ ਕਰਦਾ ਸੀ, ਨਾਨੀ ਨੂੰ ਆਪਣੇ ਸਕੂਲ ਦੀਆਂ ਗੱਲਾਂ ਦੱਸਦਾ, ਪਸੰਦੀਦਾ ਕਾਰਟੂਨ ਦਿਖਾਉਂਦਾ। ਇੱਕ ਵਾਰ ਜਦੋਂ ਰਣਜੀਤ ਪਿੰਡ ਆਇਆ ਸੀ, ਤਾਂ ਉਹ ਨਾਨੀ ਨਾਲ ਖੇਤਾਂ 'ਚ ਗਿਆ, ਮਿੱਟੀ 'ਚ ਖੇਡਿਆ ਤੇ ਨਾਨੀ ਨੂੰ ਕਿਹਾ, "ਨਾਨੀ, ਮੈਂ ਸ਼ਹਿਰ ਜਾ ਕੇ ਤੁਹਾਡੇ ਲਈ ਵੱਡਾ ਘਰ ਬਣਾਵਾਂਗਾ ਤੇ ਤੁਹਾਨੂੰ ਆਪਣੇ ਕੋਲ ਰੱਖਾਂਗਾ।" ਨਾਨੀ ਦੀਆਂ ਅੱਖਾਂ ਭਿੱਜ ਗਈਆਂ। ਬੱਚਾ ਉਹੀ ਪੂਰਾ ਪਿੰਡ ਸੀ। ਕਈ ਸਾਲ ਬੀਤ ਗਏ। ਨਾਨੀ ਹੁਣ ਕੁਝ ਹੋਰ ਕਮਜ਼ੋਰ ਹੋ ਗਈ ਸੀ। ਗੋਡਿਆਂ ਵਿੱਚ ਦਰਦ ਰਹਿੰਦਾ। ਗੁਰਦੇਵ ਕਦੇ-ਕਦੇ ਦਵਾਈ ਭੇਜ ਦਿੰਦਾ, ਪਰ ਮਿਲਣ ਨਹੀਂ ਆਉਂਦਾ। ਰਣਜੀਤ ਹੁਣ 16 ਸਾਲ ਦਾ ਹੋ ਗਿਆ ਸੀ। ਇੱਕ ਦਿਨ ਰਣਜੀਤ ਨੇ ਆਪਣੇ ਪਿਓ ਨੂੰ ਕਿਹਾ, "ਪਿਤਾ ਜੀ, ਅਸੀਂ ਕਦੇ ਵੀ ਨਾਨੀ ਨੂੰ ਇੱਥੇ ਲਿਆਉਣ ਦਾ ਸੋਚਿਆ ਨਹੀਂ। ਕੀ ਉਹ ਸਾਡੇ ਪਰਿਵਾਰ ਦਾ ਹਿੱਸਾ ਨਹੀਂ?" ਮੀਨਾ ਨੂੰ ਇਹ ਗੱਲ ਚੁਭੀ, ਪਰ ਰਣਜੀਤ ਨੇ ਫ਼ੈਸਲਾ ਕਰ ਲਿਆ, ਇਸ ਵਾਰ ਉਹ ਨਾਨੀ ਨੂੰ ਲੈ ਕੇ ਆਵੇਗਾ।
ਜਦ ਰਣਜੀਤ ਆਪਣੀ ਨਾਨੀ ਨੂੰ ਲੈਣ ਪਿੰਡ ਆਇਆ ਤਾਂ ਜਸਵਿੰਦਰ ਕੌਰ ਆਨੰਦ ਵਿੱਚ ਸੀ। ਕਮਰੇ ਵਿੱਚ ਉਸ ਨੇ ਉਹੀ ਪੁਰਾਣੀ ਡਾਇਰੀ ਸੰਭਾਲੀ, ਜਿਸ ਵਿੱਚ ਉਹ ਰੋਜ਼ ਲਿਖਦੀ ਸੀ, "ਰਣਜੀਤ ਆਵੇਗਾ, ਜ਼ਰੂਰ ਆਵੇਗਾ।" ਸ਼ਹਿਰ ਆ ਕੇ ਪਹਿਲੀ ਵਾਰ ਨਾਨੀ ਨੇ ਲਿਫਟ, ਵਾਸ਼ਿੰਗ ਮਸ਼ੀਨ ਤੇ ਏਸੀ ਦੇਖਿਆ, ਪਰ ਜੋ ਵੱਡੀ ਗੱਲ ਸੀ, ਉਹ ਸੀ ਪਿਆਰ। ਰਣਜੀਤ ਹਰ ਰੋਜ਼ ਸਕੂਲ ਤੋਂ ਆ ਕੇ ਪਹਿਲਾਂ ਨਾਨੀ ਕੋਲ ਜਾਂਦਾ ਸੀ। ਉਸ ਨੂੰ ਦਵਾਈ ਦਿੰਦਾ, ਗੱਲਾਂ ਕਰਦਾ। ਨਾਨੀ ਦੀਆਂ ਅੱਖਾਂ ਵਿੱਚ ਰੋਸ਼ਨੀ ਵਾਪਸ ਆ ਗਈ ਸੀ। ਇੱਕ ਦਿਨ ਨਾਨੀ ਨੇ ਆਪਣੀ ਡਾਇਰੀ ਰਣਜੀਤ ਦੇ ਹਵਾਲੇ ਕੀਤੀ, "ਇਹ ਮੇਰੇ ਦਿਲ ਦੀ ਕਹਾਣੀ ਹੈ, ਤੁਸੀਂ ਇਸ ਨੂੰ ਸੰਭਾਲ ਕੇ ਰੱਖੀਂ।" 2 ਮਹੀਨੇ ਬਾਅਦ ਜਸਵਿੰਦਰ ਕੌਰ ਚਲੀ ਗਈ, ਪਰ ਨਾਨੀ ਰਣਜੀਤ ਕੌਰ ਨੇ ਉਹ ਡਾਇਰੀ ਇੱਕ ਕਿਤਾਬ ਦੀ ਸ਼ਕਲ ਵਿੱਚ ਛਪਾਈ, ਨਾਨੀ ਦਾ ਪਿਆਰ। ਉਹ ਕਿਤਾਬ ਬੱਚਿਆਂ ਲਈ ਇੱਕ ਮਿਸਾਲ ਬਣੀ, ਇੱਕ ਅਜਿਹਾ ਪਿਆਰ ਜੋ ਨਾ ਵੇਖਦਾ ਉਹ ਨਾ ਦੂਰੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਂ-ਬਾਪ ਜਾਂ ਦਾਦੀ-ਨਾਨੀ ਨਾਲ ਸੰਜੋਏ ਰਿਸ਼ਤੇ ਕਦੇ ਅਲੋਪ ਨਹੀਂ ਹੁੰਦੇ। ਪਿਆਰ, ਇੱਜ਼ਤ ਤੇ ਯਾਦਾਂ ਇੱਕ ਵੱਡੀ ਵਿਰਾਸਤ ਹੁੰਦੀਆਂ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਂ-ਬਾਪ ਜਾਂ ਦਾਦੀ-ਨਾਨੀ ਨਾਲ ਸੰਜੋਏ ਰਿਸ਼ਤੇ ਕਦੇ ਅਲੋਪ ਨਹੀਂ ਹੁੰਦੇ। ਪਿਆਰ, ਇੱਜ਼ਤ ਤੇ ਯਾਦਾਂ ਇੱਕ ਵੱਡੀ ਵਿਰਾਸਤ ਹੁੰਦੀਆਂ ਹਨ। ਜੇ ਤੁਸੀਂ ਚਾਹੋ ਤਾਂ ਮੈਂ ਇਸ ਕਹਾਣੀ ਦੇ ਵੀਡੀਓ ਵੀ ਤਿਆਰ ਕਰ ਸਕਦਾ ਹਾਂ। ਮੈਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੈਂ ਤੁਹਾਡੇ ਰੂਬਰੂ ਹੋਰ ਕਹਾਣੀਆਂ ਪੇਸ਼ ਕਰ ਸਕਾਂ।